ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਜੀ। ਮੈਂ ਅੱਜ ਲੱਗੀ ਸੀ ਰੇਵ ਲੀਰ ਲਾਉਣ ਤੇ ਇਹ ਸ਼ਨੀਲ ਦਾ ਸੂਟ ਹੈ ਤੇ ਇਹਨੂੰ ਜੇ ਆਪਾਂ ਇਸੇ ਕੱਪੜੇ ਦੀ ਲਗਾਵਾਂਗੇ ਤੇ ਜਦੋਂ ਆਪਾਂ ਮੋਢੇ ਅਟੈਚ ਕਰਦੇ ਹਾਂ ਤਾਂ ਉਹ ਫਿਰ ਥੋੜਾ ਸਹੀ ਨਹੀਂ ਲੱਗਦਾ ਨਾ, ਹੈਵੀ ਜਿਹਾ ਹੋ ਜਾਂਦਾ ਇੱਥੋਂ। ਤੇ ਇਸ ਕਰਕੇ ਮੈਂ ਕਾਟਨ ਦੀ ਲਗਾਉਣ ਲੱਗੀ ਹਾਂ ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਮੈਂ ਕਿਵੇਂ ਲਗਾਉਣੀ ਆ। ਗਲਾ ਕੱਟ ਕਰ ਲਿਆ ਮੈਂ। ਡੇਢ ਇੰਚੀ ਦੀ ਮੈਂ ਲਾਈ ਹੈ ਜੀ ਰੇਵ। ਤਾਂ ਆਪਾਂ ਕਈ ਤੇ ਇਸ ਤਰ੍ਹਾਂ ਇਸ ਤਰ੍ਹਾਂ ਲਗਾਉਂਦੇ ਆ ਨਾ, ਮੈਂ ਇਸ ਤਰ੍ਹਾਂ ਨਹੀਂ ਲਗਾਉਂਦੀ ਹੈ ਕਿ ਮੈਂ ਇਦਾਂ ਸਿੰਗਲ ਹੀ ਲਗਾਉਣੀ ਹੈ। ਆਪਾਂ ਕੱਪੜੇ ਨੂੰ ਇਸ ਤਰ੍ਹਾਂ ਇਦਾਂ ਜਿਹੜੀ ਰੇਵ ਲੀਰ ਆ, ਇਹਨੂੰ ਆਪਾਂ ਇੱਧਰ ਨੂੰ ਨਹੀਂ ਕਰਨਾ, ਆਪਾਂ ਕੱਪੜੇ ਨੂੰ ਹੀ ਇਦਾਂ ਕਰਕੇ ਨਾ ਸਿੱਧਾ ਕਰ ਕਰਕੇ ਲਗਾਈ ਜਾਣਾ। ਇਸ ਤਰ੍ਹਾਂ ਆਪਾਂ ਲਗਾ ਲਈਏ ਜੀ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰਨਾ, ਐਦਾਂ ਫੋਲਡ ਕਰਕੇ ਨਾ, ਐਦਾਂ ਐਦਾਂ ਫੋਲਡ ਕਰਨਾ। ਹੁਣ ਆਪਾਂ ਇੱਥੇ ਹੁਣ ਆਪਾਂ ਜਿਹੜੀ ਸਿਲਾਈ ਲਗਾਉਣੀ ਆ, ਇਹ ਜਿਹੜੀ ਰੇਵ ਲੀਰ ਹੈ ਇਹਦੇ ਉੱਪਰ ਲਗਾਉਣੀ ਹੈ, ਸ਼ਰਟ ਦੇ ਕੱਪੜੇ ਤੇ ਨਹੀਂ ਲਗਾਉਣੀ। ਜੋ ਆਪਾਂ ਰੇਵ ਲਗਾਈ ਹੋਈ ਹੈ ਨਾ ਲੀਰ, ਉਹਦੇ ਤੇ ਲਗਾਉਣੀ ਹੈ। ਇਦਾਂ ਕਰਕੇ ਸਾਰੀ ਸੈੱਟ ਕਰ ਲੈਣੀ, ਨਾਲ ਦੀ ਨਾਲ ਸੈੱਟ ਕਰੀ ਜਾਣੀ ਹੈ ਬਿਲਕੁਲ ਸਫਾਈ 'ਚ। ਇਸ ਤਰ੍ਹਾਂ ਲੱਗ ਗਈ ਹੈ ਜੀ। ਹੁਣ ਜਿਹੜਾ ਵਾਧੂ ਕੱਪੜਾ ਆ ਨਾ ਅੰਦਰਲੀ ਸਾਈਡ, ਉਹਨੂੰ ਆਪਾਂ ਕੱਟ ਕਰਨਾ ਹੈ। ਐ ਬਿਲਕੁਲ ਧਿਆਨ ਨਾਲ ਕਰਨਾ ਕਿ ਨੀਚੇ ਵਾਲਾ ਕੱਪੜਾ ਜਿਹੜਾ ਵਾ ਉਹ ਨਾ ਕੱਟ ਹੋ ਜੇ ਇਸ ਤਰ੍ਹਾਂ।
ਠੀਕ ਹੈ ਜੀ। ਆਹ ਦੇਖੋ ਜੀ, ਆਪਣਾ ਗਲਾ ਜਿਹੜਾ ਤਿਆਰ ਹੈ। ਇਸ ਤਰ੍ਹਾਂ ਆਪਾਂ ਚਾਹੇ ਤੁਸੀਂ ਪ੍ਰੈਸ ਨਾਲ ਵੀ ਇਹਨੂੰ ਬਿਠਾ ਸਕਦੇ ਆ। ਇਸ ਤਰ੍ਹਾਂ ਗਲਾ ਰੈਡੀ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।